ਕਿਸਾਨਾਂ ਦੇ ਵੱਲੋਂ ਅੱਜ ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਕਿਸਾਨਾਂ ਨੇ ਕਾਲ ਦਿੱਤੀ ਸੀ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਇਹ ਕਾਲ ਦਿੱਤੀ ਸੀ ਕਿ ਸਾਡੇ ਵੱਲੋਂ ਮੁੱਖ ਮੰਤਰੀ ਦੇ ਨਾਲ ਨਾਲ ਪੰਜਾਬ ਦੇ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦਾ ਜਿਹੜਾ ਹੈਗਾ ਉਹ ਘਿਰਾਓ ਕੀਤਾ ਜਾਵੇਗਾ। ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਸਵੇਰ ਤੋਂ ਹੀ ਇਸ ਕਾਰਵਾਈ ਦੇ ਲਈ ਤਿਆਰ ਹੋ ਗਏ ਸਨ ਤੇ ਵੱਖੋ ਵੱਖਰੇ ਲੀਡਰਾਂ ਦੇ ਘਰਾਂ ਦੇ ਬਾਹਰ ਜਾ ਕੇ ਬੈਠ ਗਏ ਸਨ। ਇਹਦੇ ਨਾਲ ਹੀ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਵਾਲੀ ਰਿਹਾਇਸ਼, ਉਸ ਦੇ ਬਾਹਰ ਦੀ ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਹਨ ਉਹ ਇਕੱਠੇ ਹੋਏ ਨੇ। ਲੰਘੇ ਕੱਲ੍ਹ ਵੀ ਇਹ ਚਰਚਾ ਚੱਲੀ ਸੀ ਕਿ ਮੋਰਚੇ ਦੋ ਫਾੜ ਹੋ ਗਿਆ ਤੇ ਇਕੱਤਰਤਾ ਨਹੀਂ ਹੋਵੇਗੀ, ਪਰ kaka singh ਕੋਟੜਾ ਨੇ ਕੱਲ੍ਹ ਜਵਾਬ ਦੇ ਦੇ ਦਿੱਤਾ ਸੀ ਕਿ ਐਸਾ ਕੁਝ ਵੀ ਨਹੀਂ, ਕਿਸਾਨ ਤਿਆਰ ਬਰ ਤਿਆਰ ਹੋ ਕੇ ਕੱਲ੍ਹ ਨੂੰ ਅਸੀਂ ਜਾ ਕੇ ਬੈਠਾਂਗੇ। ਇਹਦੇ ਨਾਲ ਹੀ ਉਹਨਾਂ ਮੁੱਖ ਮੰਤਰੀ ਮਾਨ ਨੂੰ ਵੀ ਇੱਕ ਜਵਾਬ ਦਿੱਤਾ ਸੀ, ਕਿਉਂਕਿ ਮੁੱਖ ਮੰਤਰੀ ਮਾਨ ਨੇ ਬਿਆਨ ਦਿੱਤਾ ਸੀ ਕਿ ਮੈਂ ਕਿਸਾਨਾਂ ਦੇ ਨਾਲ ਹਾਂ, ਅਸੀਂ ਕਿਸਾਨਾਂ ਨੂੰ ਪਿਆਰ ਨਾਲ ਸਮਝਾਇਆ, ਉਹਨਾਂ ਨੇ ਬਾਰਡਰ ਖਾਲੀ ਕਰ ਦਿੱਤੇ। ਇਸ ਦੇ ਉੱਤੇ kaka singh ਕੋਟੜ ਨੇ ਕਿਹਾ ਸੀ ਕਿ ਤੁਸੀਂ ਇਹ ਦੱਸੋ ਕਿ ਬਾਰਡਰ ਤਾਂ ਖਾਲੀ ਹੋ ਗਏ ਤੇ ਬਾਰਡਰ ਤੋਂ ਜਿਹੜਾ ਸਮਾਨ ਚੁੱਕਿਆ ਗਿਆ, ਚੋਰੀਆਂ ਹੋਇਆ, ਟਰਾਲੀਆਂ ਗਾਇਬ ਹੋਈਆਂ, ਸਿਲੰਡਰ ਤੱਕ ਚੁੱਕ ਕੇ ਲੈ ਗਏ, ਉਹਨਾਂ ਦੇ ਉੱਤੇ ਕੀ ਤੁਸੀਂ ਕਾਰਵਾਈ ਕਰੋਗੇ? ਇਸ ਤਰੀਕੇ ਦੇ ਨਾਲ ਤਲਖੀ ਵੀ ਕੱਲ੍ਹ ਵੇਖਣ ਨੂੰ ਮਿਲੀ। ਪਰ ਇਸ ਤੋਂ ਬਾਅਦ ਦੇ ਵਿੱਚ ਅੱਜ ਕਿਸਾਨਾਂ ਦੇ ਐਕਸ਼ਨ ਦੇ ਨਾਲ ਨਾਲ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ Aman Arora ਅਰੋੜਾ ਨੇ ਵੀ ਕਿਸਾਨਾਂ ਨੂੰ ਵੱਡੀ ਚੇਤਾਵਨੀ ਦੇ ਦਿੱਤੀ ਹੈ। ਮੋਰਚਿਆਂ ਤੇ ਧਰਨਿਆਂ ਨੂੰ ਲੈ ਕੇ ਕੈਬਨਿਟ ਮੰਤਰੀ ਨੇ ਕਿਹਾ ਕਿ ਸਾਡੇ ਘਰ ਘੇਰਨ ਦੇ ਨਾਲ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋਣਾ, ਪਰ ਫਿਰ ਵੀ ਤੁਸੀਂ ਘਰ ਘੇਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈ। ਅਰੋੜਾ ਨੇ ਸਿੱਧਾ ਕਹਿ ਦਿੱਤਾ ਕਿ ਆਮ ਲੋਕਾਂ ਨੂੰ ਖੱਜਲ ਖੁਆਰੀ ਜਿਹੜੀ ਹੁੰਦੀ ਹੈ ਉਹ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਸਖਤ ਐਕਸ਼ਨ ਹੋਣਗੇ। ਨਾਲ ਹੀ ਉਹਨਾਂ ਕਿਹਾ ਕਿ ਕਈ ਲੀਡਰਾਂ ਦਾ ਕੰਮ ਤਾਂ ਇਹੀ ਰਹਿ ਗਿਆ ਕਿ ਨਿੱਕੇ ਜਿਹੇ ਮਸਲੇ ਤੇ ਧਰਨਾ ਗੱਡ ਦੇਣਾ, ਧਰਨੇ ਲਾਉਣਾ ਹੀ ਕਈ ਲੀਡਰਾਂ ਦਾ ਉਹਨਾਂ ਲੀਡਰਾਂ ਦਾ ਉਹਨਾਂ ਕਿਹਾ ਕਿ ਕੰਮ ਰਹਿ ਗਿਆ। ਉਹਨਾਂ ਕਿਹਾ ਕਿ ਕਿਸਾਨਾਂ ਦਾ ਮਸਲਾ ਕੀ ਆ, ਕਿਸਾਨ ਸਾਡੇ ਨਾਲ ਬੈਠ ਕੇ ਗੱਲ ਕਰਨ ਤੇ ਜਿਹੜੇ ਵੀ ਮਾਮਲੇ ਹੱਲ ਹੋਣ ਵਾਲੇ ਨੇ ਸਾਡੇ ਕੋਲੋਂ, ਅਸੀਂ ਉਹਨਾਂ ਨੂੰ ਹੱਲ ਕਰ ਦਿਆਂਗੇ।
ਹੱਲ ਹੋ ਜਾਣਗੇ। ਉਹਨਾਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਦੇ ਨਾਲ ਖੜ੍ਹੀ ਹੈ ਤੇ ਖੜ੍ਹੀ ਰਹੇਗੀ, ਕਿਉਂਕਿ ਪਹਿਲਾਂ ਵੀ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਗਈਆਂ ਨੇ। ਦੂਜੇ ਪਾਸੇ ਲੰਘੇ ਕੱਲ੍ਹ ਮੁੱਖ ਮੰਤਰੀ ਮਾਨ ਦੇ ਵੱਲੋਂ ਇੱਕ ਬਿਆਨ ਸਾਹਮਣੇ ਆਇਆ ਸੀ, ਜੋ ਕਿ ਉਹਨਾਂ ਸ਼ਨੀਵਾਰ ਨੂੰ ਦਿੱਤਾ ਸੀ। ਇੱਕ ਨਿੱਜੀ ਚੈਨਲ ਦੇ ਵੱਲੋਂ ਸੰਮੇਲਨ ਕਰਾਇਆ ਗਿਆ ਸੀ, ਉੱਥੇ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਕਿਸਾਨਾਂ ਦੇ ਨਾਲ ਜੋ ਕੁਝ ਵੀ ਹੋਇਆ ਉਹਨੂੰ ਕਿਵੇਂ ਵੇਖਦੇ ਹਨ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਪਿਆਰ ਨਾਲ ਅਸੀਂ ਸਮਝਾਇਆ, ਉਹ ਉੱਥੋਂ ਉੱਠ ਗਏ। ਨਾਲ ਹੀ ਉਹਨਾਂ ਨੇ ਕਿਹਾ ਸੀ ਕਿ ਚਾਰ ਤਰੀਕ ਨੂੰ ਕਿਸਾਨਾਂ ਦੀ ਮੀਟਿੰਗ ਹੈ, ਉਹ ਮੀਟਿੰਗ ਵਿੱਚ ਮੈਂ ਕਿਸਾਨਾਂ ਨੂੰ ਨਿੱਜੀ ਤੌਰ ਤੇ ਆਪਣੇ ਨਾਲ ਲੈ ਕੇ ਜਾਵਾਂਗਾ। ਇਸ ਦੇ ਉੱਤੇ ਵੀ kaka singh ਕੁਟਰਾ ਸਮੇਤ ਕਈ ਕਿਸਾਨਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਸੀ। ਉਹਨਾਂ ਕਿਹਾ ਸੀ ਕਿ ਪੰਜਾਬ ਵਿੱਚ ਜਿਹੜੀ ਕਾਰਵਾਈ ਹੋਈ ਹੈ, ਪਹਿਲਾਂ ਉਸ ਦਾ ਜਵਾਬ ਦਿਓ। ਅਸੀਂ ਦਿੱਲੀ ਵੱਲ ਜਿਹੜੀ ਚਾਰ ਵਾਲੀ ਮੀਟਿੰਗ ਹੈ, ਉਹਦੇ ਵਿੱਚ ਅਸੀਂ ਆਪਣੇ ਆਪ ਚਲੇ ਜਾਵਾਂਗੇ, ਕੋਈ ਮੁਸ਼ਕਲ ਨਹੀਂ ਹੈ, ਪਰ ਤੁਸੀਂ ਪਹਿਲਾਂ ਇਸ ਦਾ ਜਵਾਬ ਦਿਓ। ਤਾਂ ਫਿਰ ਹੁਣ ਕਿਸਾਨਾਂ ਕਿਸਾਨਾਂ ਵੱਲੋਂ ਅੱਜ ਪ੍ਰਦਰਸ਼ਨ ਕੀਤੇ ਜਾ aman arora ਵੱਲੋਂ ਕਿਸਾਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ।